ਹਲਕਾ ਦਸੂਏ ਦੇ ਕੋਨੇ-ਕੋਨੇ ਤੋਂ ਆਏ ਪਤਵੰਤੇ ਸੱਜਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਇਲੈਕਸ਼ਨ ਆਪਾਂ ਲੜ ਰਹੇ ਹਾਂ, ਇਹਦੇ ਬੜੇ ਨਤੀਜੇ ਨਿਕਲੇ ਆ। ਪਹਿਲਾ ਨਤੀਜਾ ਹੈ ਕਿ ਕੀ ਪੰਜਾਬ ਦੇ ਲੋਕ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਚਾਹੁੰਦੇ ਆ ਕਿ ਕਮਜ਼ੋਰ ਚਾਹੁੰਦੇ ਆ। ਖੇਤਰੀਆਂ ਪਾਰਟੀਆਂ ਦਾ ਤੇ ਸੈਂਟਰ ਵਾਲੀਆਂ ਪਾਰਟੀਆਂ ਦੀ ਸੋਚ ਦਾ ਜ਼ਿੰਦਗੀ ਮੌਤ ਦਾ ਫਰਕ ਹੈ। ਜਿਹੜੀਆਂ ਦਿੱਲੀ ਵਾਲੀਆਂ ਪਾਰਟੀਆਂ, ਉਹ ਕੱਲਾ ਰਾਜ ਕਰਨ ਵਾਸਤੇ ਆਉਂਦੀਆਂ, ਐਮਪੀ ਬਣਾਉਣ ਵਾਸਤੇ ਆਉਂਦੀਆਂ, ਤੁਹਾਡੀ ਲੜਾਈ ਲੜਨ ਵਾਸਤੇ ਨਹੀਂ ਆਉਂਦੀਆਂ। ਅਕਾਲੀ ਦਲ ਤੁਹਾਡੀ ਮਾਂ ਪਾਰਟੀ ਹੈ, 103 ਸਾਲ ਪੁਰਾਣੀ ਪਾਰਟੀ ਹੈ। ਅਕਾਲੀ ਦਲ ਗਰੀਬ, ਕਿਸਾਨ, ਮਜ਼ਦੂਰ, ਖਾਲਸਾ ਪੰਥ ਦੀ ਫੌਜ ਹੈ। ਜੇ ਅਕਾਲੀ ਦਲ ਕਮਜ਼ੋਰ ਹੈ ਤੇ ਆਪਾਂ ਸਾਰੇ ਕਮਜ਼ੋਰ ਹੈ। ਆਪਾਂ ਆਹ ਗੱਲ ਸੋਚੀ ਨਹੀਂ, ਹੌਲੀ ਹੌਲੀ ਲੋਕ ਦਿੱਲੀ ਵਾਲੀਆਂ ਪਾਰਟੀਆਂ 'ਚ ਗੱਲਾਂ 'ਚ ਆ ਕੇ ਆਪਣੀ ਫੌਜ ਨੂੰ ਕਮਜ਼ੋਰ ਕਰ ਦਿੱਤਾ। ਜਿਹੜੇ ਮੁਲਕ ਦੀ ਫੌਜ ਕਮਜ਼ੋਰ ਆ, ਉਸ ਮੁਲਕ ਨੂੰ ਜਿਹੜਾ ਆਉਂਦਾ ਹੈ ਢਾਹ ਲੈਂਦਾ ਹੈ। ਆਹੀ ਤੁਹਾਡੇ ਨਾਲ ਹੋਣ ਲੱਗ ਗਿਆ। ਖਾਲਸਾ ਜੀ, ਤੁਸੀਂ ਅਕਾਲੀ ਦਲ ਕਮਜ਼ੋਰ ਕਰਤਾ ਤੇ ਹੁਣ ਦੇਖੋ ਆਰਐਸਐਸ ਨੇ ਕੀ ਕੀਤਾ। ਤਖਤ ਹਜ਼ੂਰ ਸਾਹਿਬ ਤੇ ਉਹ ਕਾਬਜ ਹੋ ਗਏ ਹੈ। ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਕਮੇਟੀ ਉਹਨਾਂ ਕੋਲੇ ਚਲੀ ਗਈ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਨੇ ਪੂਰਾ ਕੰਟਰੋਲ ਲੈ ਲਿਆ। ਤੁਹਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਤੀ ਹੈ। ਹੋਰ ਕੀ ਚਾਹੁੰਦੇ ਹੋ? ਕਦੋਂ ਜਾਗੋਗੇ? ਜਦੋਂ ਤੁਹਾਨੂੰ ਇੱਥੋਂ ਘਰੋਂ ਘੜੀਸੋਗੇ। ਅਕਾਲੀ ਦਲ ਤਗੜਾ ਸੀ, ਕਿਸੇ ਦੀ ਹਿੰਮਤ ਨਹੀਂ ਸੀ। ਅੱਜ ਤੁਸੀਂ ਖੇਤੀ ਕਰ ਰਹੇ ਹੋ, ਅਕਾਲੀ ਦਲ ਕਰਕੇ ਕਰ ਰਹੇ ਹੋ। ਜਿੰਨੇ ਤੁਹਾਡੇ ਇੱਥੇ ਖੇਤੀ ਟਿਊਬਵੈੱਲਾਂ ਨਾਲ ਹੁੰਦੀ ਹੈ, 15 ਲੱਖ ਟਿਊਬਵੈੱਲ ਕਨੈਕਸ਼ਨ ਪੰਜਾਬ ਦੇ ਹੈ, 13.5 ਲੱਖ ਅਕਾਲੀ ਦਲ ਦੀ ਸਰਕਾਰਾਂ ਨੇ ਦਿੱਤੇ ਹੈ। ਕੱਸੀਆਂ ਨਹਿਰਾਂ ਕੱਢਣ ਵਾਲਾ ਅਕਾਲੀ ਦਲ, ਪੱਕੇ ਖਾਲੇ ਬਣਾਉਣ ਵਾਲਾ ਅਕਾਲੀ ਦਲ, ਮੰਡੀਆਂ ਬਣਾਉਣ ਵਾਲਾ ਅਕਾਲੀ ਦਲ। ਆਹ ਥੱਲੇ ਕਣਕ ਤੇ ਝੋਨੇ ਤੇ ਪਹਿਲੇ ਐਮਐਸਪੀ ਨਹੀਂ ਹੁੰਦੀ ਸੀ। 1966 ਵਿੱਚ ਅਕਾਲੀ ਦਲ ਨੇ ਮੋਰਚਾ ਦਿੱਲੀ ਲਾ ਕੇ ਤੁਹਾਨੂੰ ਐਮਐਸਪੀ ਦਵਾਈ। ਆ ਟਰੈਕਟਰਾਂ ਤੇ ਟੈਕਸ ਲੱਗਦਾ ਹੁੰਦਾ ਸੀ।
ਸਾਰੀਆਂ ਚੀਜ਼ਾਂ ਤਾਂ ਅਕਾਲੀ ਦਲ ਨੇ ਕੀਤੀਆਂ। ਇੱਕ ਚੀਜ਼ ਦੱਸ ਦਿਓ ਜੇ ਕਾਂਗਰਸ ਨੇ, ਝਾੜੂ ਨੇ ਜਾਂ ਬੀਜੇਪੀ ਨੇ ਕੀਤੀ ਹੋਏ। ਆਪਾਂ ਵੰਡੇ ਜਾਂਦੇ ਆ, ਫਾਇਦਾ ਉਹ ਲੈ ਲੈਂਦੇ ਆ, ਨੁਕਸਾਨ ਆਪਣਾ ਹੋ ਜਾਂਦਾ। ਹੁਣ ਗਰੀਬ ਨੂੰ ਆਟਾ, ਦਾਲ, ਸ਼ਗਨ, ਪੈਨਸ਼ਨ ਦੇਣ ਵਾਲਾ ਅਕਾਲੀ ਦਲ, ਇਹਨਾਂ ਨੇ ਤਾਂ ਇਕੱਲੇ ਲਾਰੇ ਲਾਏ ਆ। ਅਕਾਲੀ ਦਲ ਜ਼ਬਾਨ ਤੇ ਪੱਕੀ ਪਾਰਟੀ ਹੈ, ਕਿਉਂਕਿ ਅਸੀਂ ਰਹਿਣਾ ਇੱਥੇ ਹੈ, ਜਿਉਣਾ ਇੱਥੇ, ਮਰਨਾ ਇੱਥੇ ਹੈ। ਅਸੀਂ ਕਿਤੇ ਝੂਠੀ ਜ਼ਬਾਨ ਨਹੀਂ ਦਿੰਦੇ। ਆ ਜਿਹੜੇ ਦਿੱਲੀ ਵਾਲੇ ਜੇ ਝੂਠ ਬੋਲ ਲੈਂਦੇ, ਆਪਾਂ ਉਹਨਾਂ ਦੀ ਗੱਲਾਂ 'ਚ ਆ ਜਾਂਦੇ ਆ। ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਝੂਠੀ ਸਹੁੰ ਖਾ ਲਈ, ਆਪਾਂ ਸਾਰਿਆਂ ਨੇ ਉਹਦੀ ਗੱਲਾਂ 'ਚ ਆ ਗਏ, ਆਪਣੀ ਖੇਤਰੀ ਪਾਰਟੀ ਨੂੰ ਪਿੱਛੇ ਸਿੱਟਤਾ। ਉਹ 10 ਸਾਲ ਤੁਸੀਂ ਦੇਖੋ ਕਿੰਨੀ ਤਰੱਕੀ ਹੋ ਰਹੀ ਸੀ। ਇੱਥੇ ਥਰਮਲ ਪਲਾਂਟ ਬਣ ਗਏ ਸੀ, ਸੜਕਾਂ 6-6 ਲੇਨ ਦੀਆਂ ਅਮਰੀਕਾ ਕੈਨੇਡਾ ਵਾਂਗੂ ਬਣਾਤੀਆਂ ਸੀ, ਏਅਰਪੋਰਟ ਬਣਾਤੇ ਸੀ, ਸ਼ਹਿਰਾਂ ਦੇ ਡਿਵੈਲਪਮੈਂਟ ਕਰ ਰਹੇ ਸੀ, ਪਿੰਡਾਂ ਵਿੱਚ ਕਰ ਰਹੇ ਸੀ, ਗ੍ਰਾਂਟਾਂ ਆਉਂਦੀਆਂ ਸੀ, ਡਿਵੈਲਪਮੈਂਟ ਕਰ ਰਹੇ ਸੀ। ਉਹਨਾਂ ਦੀ ਗੱਲਾਂ 'ਚ ਆ ਕੇ ਆਪਾਂ ਆਪ ਹੀ ਬ੍ਰੇਕ ਲਾਤੀ ਪੰਜਾਬ ਦੀ ਤਰੱਕੀ 'ਚ। ਹੁਣ ਫੈਸਲਾ ਤੁਸੀਂ ਹੈ ਕਿ ਤੁਸੀਂ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਦੀ ਤਰੱਕੀ ਕਰਾਉਣੀ ਹੈ, ਜਾਂ ਫਿਰ ਐਵੇਂ ਰੋਲ ਦੇਣਾ ਪੰਜਾਬ ਨੂੰ। ਪੰਜਾਬ ਆਪਣਾ ਘਰ ਹੈ। ਜੇ ਪੰਜਾਬ ਦੇ ਵਿੱਚ ਤਰੱਕੀ ਹੈ ਤੇ ਆਪਣੀ ਤਰੱਕੀ ਹੈ। ਜੇ ਇੱਥੇ ਤਰੱਕੀ ਨਹੀਂ ਹੋਊਗੀ ਤੇ ਇੱਥੇ ਕਿਸੇ ਨੇ ਨਹੀਂ ਰਹਿਣਾ। ਆ ਨਾਲ ਦੇ ਸੂਬੇ ਪਿਛਲੇ 10 ਸਾਲ ਕਿਤੇ ਨਾ ਕਿਤੇ ਚਲੇ ਗਏ, ਆਪਣਾ ਸੂਬਾ ਥੱਲੇ ਡਿੱਗ ਪਿਆ। ਆ 3 ਸਾਲ ਤੁਸੀਂ ਦੇਖਿਆ ਝਾੜੂ ਵਾਲਿਆਂ ਦੇ, ਤੁਸੀਂ ਉਮੀਦਵਾਰ ਤਾਂ ਦੇਖਿਆ ਨਹੀਂ, ਇਕੱਲਾ ਝਾੜੂ ਦੇਖ ਕੇ ਵੋਟ ਪਾਤੀ। ਅੱਜ ਕੋਈ ਸਰਕਾਰ ਨਾਂ ਦੀ ਚੀਜ਼ ਹੈ? ਮੁੱਖ ਮੰਤਰੀ ਕਹਿਣ ਦੇ ਲਾਇਕ ਹੈ? ਨਸ਼ਾ ਘਰ ਘਰ ਪਹੁੰਚਾਤਾ। ਮੈਂ ਪੁਲਿਸ ਅਫਸਰਾਂ ਨੂੰ ਪੁੱਛਿਆ ਕਿ ਇੰਨਾ ਨਸ਼ਾ ਕਿਵੇਂ ਘਰ ਘਰ ਚਲੇ ਗਿਆ? ਕਹਿੰਦੇ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਲੀਡਰ ਸਾਨੂੰ ਫੜਨ ਹੀ ਨਹੀਂ ਦਿੰਦੇ ਨਸ਼ਾ ਜਾਂ ਵੇਚਣ ਨਾਲ, ਕਹਿੰਦੇ ਇਹਨਾਂ ਨੂੰ ਨਾ ਹੱਥ ਲਾਓ ਕਿਉਂਕਿ ਉਹ ਮਹੀਨਾ ਬੰਨੀ ਬੈਠੇ ਆ। ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰੀ ਜਾਂਦੀਆਂ, ਫਰੋਤੀਆਂ ਆਈ ਜਾਂਦੀਆਂ, ਵਪਾਰੀ ਛੱਡ ਕੇ ਯੂਪੀ ਚਲੇ ਗਏ ਆ, ਉੱਥੇ ਫੈਕਟਰੀਆਂ ਲਾਉਣ ਲੱਗ ਗਏ ਆ, ਕਿਉਂਕਿ ਉੱਥੇ ਤੇ ਕਹਿੰਦੇ ਉੱਥੇ ਸ਼ਾਂਤੀ ਹੈ, ਇੱਥੇ ਤਾਂ ਲੁੱਟ ਖੋਹ ਹੈ। ਮੁੱਖ ਮੰਤਰੀ ਕਹਿਣ ਦੇ ਲਾਇਕ ਹੀ ਨਹੀਂ ਆ। ਨਾ ਮਿਲਦਾ ਸੀ ਉਦੋਂ ਕਹਿੰਦੇ ਸੀ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਹੈ। ਕਿਹੜਾ ਆਮ ਆਦਮੀ? ਖਾਸ ਆਦਮੀ ਬਣੇ ਫਿਰਦੇ ਆ। ਉਹਦੀ ਘਰ ਵਾਲੀ ਦੇਖੋ ਐ ਜਾਂਦੀ ਆ 40 ਗੱਡੀਆਂ ਨਾਲ, ਉਹਦੀ ਭੈਣ ਜੀ, ਮਾਤਾ ਜੀ। ਕਿੱਥੇ ਆਮ ਆਦਮੀ ਪਾਰਟੀ? ਜੇ ਮੁੱਖ ਮੰਤਰੀ ਸੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਨ, ਜਿਹੜੇ ਤੁਹਾਡੇ ਵਿੱਚ ਰਹਿੰਦੇ ਸੀ, ਸੰਗਤ ਦਰਸ਼ਨ ਕਰਦੇ ਸੀ। ਮੈਨੂੰ ਲੱਗਦਾ ਪੰਜਾਬ ਦਾ ਕੋਈ ਘਰ ਨਹੀਂ ਹੋਣਾ, ਕੋਈ ਪਿੰਡ ਨਹੀਂ ਹੋਣਾ ਜਿੱਥੇ ਉਹ ਆਪ ਨਾ ਗਏ ਹੋਣ। ਲੀਡਰ ਇੱਕ ਰਾਤ 'ਚ ਨਹੀਂ ਬਣਦਾ। ਤੁਸੀਂ ਦੇਖ ਹੀ ਲਿਆ ਬਣਾ ਕੇ ਭਗਵੰਤ ਮਾਨ ਨੂੰ ਇੱਕ ਰਾਤ 'ਚ। ਲੀਡਰ ਬਣਦੇ ਐ ਜਿਹੜੇ ਅੱਗ ਅੱਗ ਵਿੱਚੋਂ ਨਿਕਲ। 70 ਸਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੇਵਾ ਕੀਤੀ ਕੌਮ ਦੀ।
70 ਸਾਲ ਪਿੰਡ ਸਰਪੰਚ ਤੋਂ ਲੈ ਕੇ ਬਾਦਲ ਤੋਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਸਾਰੀਆਂ ਇਲੈਕਸ਼ਨ ਲੜੇ ਆ, ਉਹਨਾਂ ਨੂੰ ਹਰ ਤਕਲੀਫ ਤੁਹਾਡੀ ਪਤਾ ਹੈ। ਤਾਈਓ ਜਦੋਂ ਸਰਕਾਰ ਆਉਂਦੀ, ਪਹਿਲੇ ਦਿਨ ਤੋਂ ਤੁਹਾਡੀ ਪੰਜਾਬ ਦੀ ਤਰੱਕੀ 'ਚ ਲੱਗ ਜਾਂਦੇ ਆ। ਜਿਹੜੇ ਆਉਂਦੇ ਆ ਤਾਂ ਇਕੱਲੇ ਰਾਜ ਕਰਨ ਵਾਸਤੇ ਆਉਂਦੇ, ਜਿਵੇਂ ਅੰਗਰੇਜ਼ ਆਏ ਸੀ। ਇਹਨਾਂ ਨੂੰ ਕੋਈ ਫਿਕਰ ਪਰਵਾਹ ਨਹੀਂ ਹੈ। ਝਾੜੂ ਵਾਲੇ ਨੂੰ ਨਾ ਵੋਟਾਂ ਪਈਆਂ, ਇਹਨਾਂ ਨੇ ਆਪਣੀ ਦੁਕਾਨ ਬੰਦ ਕਰਕੇ ਕਿਸੇ ਹੋਰ ਸੂਬੇ ਚਲੇ ਜਾਣਗੇ। ਅਸੀਂ ਤਾਂ ਰਹਿਣਾ ਇੱਥੇ ਹੈ, ਤੁਹਾਡੇ ਵਿੱਚ ਹੀ ਰਹਿਣਾ ਹੈ। ਇਸ ਕਰਕੇ ਮੈਂ ਬੇਨਤੀ ਜਿਹੜੀ ਕਰਨ ਆਇਆ, ਪੰਜਾਬ ਨੂੰ ਬਚਾ ਲਓ, ਤੁਸੀਂ ਬਚਾ ਸਕਦੇ ਹੋ। ਜੋ ਐਤਕੀਂ ਤੁਸੀਂ ਆਪਣੀ ਖੇਤਰੀ ਪਾਰਟੀ ਨੂੰ ਕਮਜ਼ੋਰ ਕਰ ਦਿੱਤਾ, ਹਲੇ ਤਾਂ ਤੁਹਾਨੂੰ ਬਾਰਡਰਾਂ ਤੇ ਇਹਨਾਂ ਨੇ ਦਿੱਲੀ ਵਾਲੇ ਨੇ ਕੁੱਟਿਆ ਸੀ ਕਿਸਾਨਾਂ ਨੂੰ, ਫਿਰ ਤੁਹਾਡੇ ਪਿੰਡਾਂ 'ਚ ਆਉਣਗੇ। ਤੁਹਾਡੀ ਕਿਸਾਨੀ ਦੀ ਪਾਰਟੀ, ਗਰੀਬ ਦੀ ਪਾਰਟੀ, ਖਾਲਸਾ ਪੰਥ ਦੀ ਫੌਜ। ਖਾਲਸਾ ਜੀ ਤੁਹਾਡੇ ਦਰਵਾਜ਼ੇ ਤੱਕ ਤਾਂ ਆ ਗਏ, ਸਾਰੇ ਗੁਰੂ ਘਰ ਇਹਨਾਂ ਨੇ ਕੰਟਰੋਲ 'ਚ ਕਰ ਲਏ। ਹੁਣ ਆਰਐਸਐਸ ਫੈਸਲਾ ਕਰਿਆ ਕਰੂਗੀ। ਹਲੇ ਵੀ ਨਹੀਂ ਸਮਝਦੇ ਆਪਾਂ। ਮੈਨੂੰ ਕਿਤੇ ਕਿਤੇ ਦੁੱਖ ਹੁੰਦਾ ਜਦੋਂ ਮੈਂ ਦੇਖਦਾ ਦੋ ਦੋ ਗਨਮੈਨਾਂ ਪਿੱਛੇ ਆਪਣੇ ਸਿੱਖ ਭੈਣ ਭਰਾ ਪਾਰਟੀਆਂ ਬਦਲ ਦਿੰਦੇ ਆ, ਛੋਟੀ ਜਿਹੀ ਅਹੁਦੇਦਾਰੀ ਵਾਸਤੇ ਬਦਲ ਦਿੰਦੇ ਆ। 1 ਜੂਨ, ਪਤਾ ਕਿ 1 ਜੂਨ ਨੂੰ 40 ਸਾਲ ਪਹਿਲੇ ਕੀ ਹੋਇਆ ਸੀ? ਦਰਬਾਰ ਸਾਹਿਬ ਤੇ, ਅਕਾਲ ਤਖਤ ਸਾਹਿਬ ਤੇ ਹਮਲਾ ਟੈਂਕਾਂ ਤੋਪਾਂ ਨੇ ਦਿੱਤਾ। ਪਰ ਖਾਲਸਾ ਜੀ, ਤੁਸੀਂ ਤਿੰਨ ਵਾਰ ਕਾਂਗਰਸ ਨੂੰ ਵੋਟਾਂ ਪਾ ਕੇ ਉਹਨਾਂ ਸਰਕਾਰ ਬਣਾਤੀ, ਜਿਹਨੇ ਤੁਹਾਡੇ ਦਰਬਾਰ ਅਕਾਲ ਤਖਤ ਸਾਹਿਬ ਤੇ ਹਮਲਾ, ਢੇਰੀ ਢੇਰੀ ਬੰਬ ਚਲਾਏ ਸੀ। ਤੇ ਫਿਰ ਆਪਾਂ ਕਹਿੰਦੇ ਆ ਕਿ ਬਹਾਦਰ ਕੌਮ ਹੈ। ਆਪਣੇ ਦੁਸ਼ਮਣਾਂ ਨੂੰ ਤਾਂ ਤੁਸੀਂ ਅੱਗੇ ਤਗੜੇ ਕਰਕੇ ਰੱਖਿਆ। ਜਿਹੜੀ ਪਾਰਟੀ ਤੁਹਾਡੇ ਵਾਸਤੇ ਲੜਦੀ ਹੈ, ਮਰਦੀ ਹੈ, ਉਹਨੂੰ ਤਾਂ ਆਪਾਂ ਪਿੱਛੇ ਛੱਡ ਦੋ, ਕੋਈ ਗੱਲ ਨਹੀਂ, ਇੱਕ ਹੋਰ ਤਜਰਬਾ ਕਰ ਲਓ। 1 ਜੂਨ ਦਰਬਾਰ ਸਾਹਿਬ ਤੇ ਹਮਲਾ ਹੋਇਆ ਹੋਏ ਤੇ ਸਿੱਖ ਫਿਰ ਵੀ ਕਾਂਗਰਸ ਨੂੰ ਵੋਟਾਂ ਪਾਉਂਦੇ ਆ, ਸ਼ਰਮ ਆਉਂਦੀ ਹੈ ਕਹਿ ਕੇ। ਦੇਖੋ, ਅਕਾਲੀ ਦਲ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ। ਬਾਦਲ ਸਾਹਿਬ ਮੁੱਖ ਮੰਤਰੀ ਸੀ, ਉਹ ਗੁਰੂਆਂ ਦੇ ਦੱਸੇ ਹੋਏ ਰਸਤੇ ਤੇ ਚੱਲਦੇ ਸੀ। ਆਪਣੇ ਗੁਰੂ ਸਭਾ ਨੇ ਆਪਾਂ ਨੂੰ ਅਰਦਾਸ ਆਪਾਂ ਰੋਜ਼ ਕਰਦੇ ਹਾਂ, ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ, ਸਾਰਿਆਂ ਦੇ ਭਲੇ ਦੀ। ਹਿੰਦੂ ਭਰਾ ਬਾਦਲ ਸਾਹਿਬ ਦੇ ਰਾਜ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਕ੍ਰਿਸਚੀਅਨ ਵੀਰ ਸੋਚਦੇ ਸੀ ਬਾਦਲ ਸਾਹਿਬ ਸਾਡੇ ਹੈ, ਮੁਸਲਿਮ ਵੀਰ ਕਹਿੰਦੇ ਬਾਦਲ ਸਾਹਿਬ ਸਾਡੇ ਹੈ। ਕਿਉਂਕਿ ਪੰਜਾਬ ਤਰੱਕੀ ਤਾਂ ਕਰੂਗਾ ਆਪਾਂ ਸਾਰੇ ਇਕੱਠੇ ਭਰਾਵਾਂ ਵਾਂਗੂ ਰਹਿਣ, ਇਕੱਠੇ ਤਾਂ ਤਰੱਕੀ ਕਰੂਗਾ। ਆ ਦੂਜੀਆਂ ਪਾਰਟੀਆਂ ਇੱਕ ਧਰਮ ਨੂੰ ਦੂਜੇ ਨਾਲ ਲੜਾ ਕੇ ਫਿਰ ਵੋਟਾਂ ਲੈਣਾ ਚਾਹੁੰਦੀਆਂ, ਅਸੀਂ ਉਹਨਾਂ ਨੂੰ ਜੋੜ ਕੇ ਵੋਟਾਂ ਲੈਣਾ ਚਾਹੁੰਦੇ ਹਾਂ।
ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਆਪਣਾ ਘਰ ਹੈ, ਫੈਸਲਾ ਤੁਹਾਡੇ ਹੱਥ 'ਚ ਹੈ। ਠੰਡਲ ਸਾਹਿਬ ਤੁਹਾਡੇ ਉਮੀਦਵਾਰ ਹੈ। ਜੇ ਪੰਜਾਬ ਨੂੰ ਬਚਾਉਣਾ ਤੇ ਇਹਨਾਂ ਨੂੰ ਬਣਾ ਦਿਓ ਐਮਪੀ, ਜੇ ਰੋਲਣਾ ਪੰਜਾਬ ਨੂੰ ਫਿਰ ਤੁਹਾਡੇ ਹੱਥ 'ਚ ਹੈ। ਮੈਂ ਕੁਝ ਕਰ ਨਹੀਂ ਸਕਦਾ। 3 ਮਹੀਨੇ ਹੋ ਗਏ ਮੈਨੂੰ ਘਰੋਂ ਨਿਕਲੇ, ਮੈਂ ਲੱਗਦਾ 3200 ਕਿਲੋਮੀਟਰ ਕਰਕੇ ਆਇਆ। ਮੇਰੇ ਕੋਲੇ ਗਰੀਬ ਮਿਲੇ, ਦੁਕਾਨਦਾਰ ਮਿਲੇ, ਵਪਾਰੀ ਮਿਲੇ, ਕਿਸਾਨ ਮਿਲੇ, ਕਹਿੰਦੇ ਪੰਜਾਬ ਨੂੰ ਬਚਾ ਲਿਓ। ਬਚਾਵਾਂ ਤਾਂ ਜੇ ਆਪਾਂ ਸਾਰੇ ਇਕੱਠੇ ਹੋ ਕੇ ਲੜੀਏ, ਕੱਲਾ ਮੈਂ ਕੁਝ ਨਹੀਂ ਕਰ ਸਕਦਾ। ਆਪਾਂ ਸਾਰੇ ਇਕੱਠੇ ਹੋ ਕੇ, ਟੀਮ ਵਰਕ ਹੋ ਕੇ, ਤੇ ਅਕਾਲੀ ਦਲ ਦੇ ਵਰਕਰਾਂ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਇੰਨੇ ਤਗੜੇ ਵਰਕਰ ਆਪਣੇ, ਕਿਸੇ ਪਾਰਟੀ ਕੋਲੇ ਅਜੇ ਵਰਕਰ ਨਹੀਂ ਹੈ। ਤੁਸੀਂ ਜੇ ਮਨ ਬਣਾ ਲਓ ਤੁਸੀਂ ਜਿੱਤਣਾ, ਤੁਸੀਂ ਜਿੱਤੋਗੇ, ਪਰ ਮਨ ਬਣਾ ਲਓ ਕਿ ਆਪਣੀ ਕੌਮ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ, ਵਾਪਸ ਪੰਜਾਬ ਖੁਸ਼ੀਆਂ ਲੈ ਕੇ ਆਉਣੀਆਂ, ਤੇ ਫਿਰ ਆਪਣੇ ਕੋਲੇ ਕੋਈ ਚਾਰਾ ਨਹੀਂ। ਐਮਪੀ ਸੀਟਾਂ ਆਪਾਂ ਜਿੱਤਣੀਆਂ ਹੀ ਜਿੱਤਣੀਆਂ। ਇਕੱਲੇ ਲੜ ਰਹੇ ਹੈ, ਤੁਹਾਡੇ ਦਮ ਦੇ ਵਿੱਚ ਲੜ ਰਹੇ ਹੈ। ਜੇ ਤੁਸੀਂ ਜਿਤਾ ਦੋਗੇ 13-13, ਦੇਖੋ ਕੀ ਕਿੰਨੀ ਵੱਡੀ ਤਾਕਤ ਤੁਹਾਡੀ ਬਣਨੀ ਹੈ। ਪੰਜਾਬ ਦੀ ਆਵਾਜ਼ ਉੱਥੇ ਗੁੰਜੂਗੀ, ਲੋਕਾਂ ਨੂੰ ਪਤਾ ਲੱਗ ਜੂਗਾ ਕਿ ਜੇ ਆਪਾਂ ਤੁਸੀਂ ਜੇ 92 ਝਾੜੂ ਵਾਲਿਆਂ ਨੂੰ ਦੇ ਸਕਦੇ ਹੋ, 13 ਦੇਣੀਆਂ ਅਕਾਲੀ ਦਲ ਨੂੰ ਕੋਈ ਵੱਡੀ ਗੱਲ ਹੈ? ਝਾੜੂ ਦਾ ਕੋਈ ਲੈਣਾ ਦੇਣਾ ਪੰਜਾਬ ਨਾਲ ਨਹੀਂ। 13 92 ਸੀਟਾਂ ਜਿਤਾਤੀਆਂ, ਕੋਈ 50,000 ਤੇ ਕੋਈ 40,000 ਤੇ, ਤੇ ਇੱਥੇ ਤੁਹਾਡੇ ਆਪਣੇ ਹੈ। ਇਸ ਕਰਕੇ ਮੈਨੂੰ ਪੂਰੀ ਆਸ ਹੈ ਤੁਸੀਂ ਜਾ ਕੇ ਲੜੋਗੇ। ਠੰਡਲ ਸਾਹਿਬ ਪੁਰਾਣੇ ਟਕਸਾਲੀ, ਪੁਰਾਣੇ ਬਾਦਲ ਸਾਹਿਬ ਦੇ ਸਾਥੀ ਹੈ, ਮਿਨਿਸਟਰ ਵੀ ਰਹੇ ਹੈ, ਨੇਕ ਇਨਸਾਨ ਹੈ। ਸੋ ਮੈਨੂੰ ਪੂਰਾ ਆਸ ਹੈ ਕਿ ਦਸੂਏ ਹਲਕੇ ਤੋਂ ਸਮੁੱਚੀ ਲੀਡਰਸ਼ਿਪ ਦਸੂਏ ਦੀ ਅਗਲੇ ਹਫ਼ਤਾ 10 ਦਿਨ ਇਕੱਠੇ ਹੋ ਕੇ ਘਰ ਘਰ ਜਾ ਕੇ ਆਪਣੇ ਉਮੀਦਵਾਰ ਨੂੰ ਜਿਤਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।